ਵਿਰਧ ਅਵਸਥਾ ਜ਼ਿੰਦਗੀ ਦਾ ਇੱਕ ਅਜਿਹਾ ਪੜਾਅ ਹੈ, ਇੱਕ ਅੰਤਿਮ ਪੜਾਅ, ਜਿਸ ਵਿੱਚ ਮਨੁੱਖ ਸਿਰਫ ਤੇ ਸਿਰਫ ਪਿਆਰ ਮੰਗਦਾ ਹੈ। ਬਜ਼ੁਰਗਾਂ ਕੋਲ ਆਪਣੇ ਬੱਚਿਆਂ ਦਾ ਸਾਥ ਹੋਣਾ ਚਾਹੀਦਾ ਹੈ, ਪਰ ਕੀ ਅਸਲ ਵਿੱਚ ਅਜਿਹਾ ਹੋ ਪਾ ਰਿਹਾ ਹੈ? ਇਹ ਸਵਾਲ ਕੋਈ ਵਿਅਕਤੀਗਤ ਨਹੀਂ ਰਹਿ ਗਿਆ, ਕਿਸੇ ਇੱਕ ਮਨੁੱਖ ਦਾ ਨਹੀਂ ਰਹਿ ਗਿਆ, ਇਹ ਇੱਕ ਸਮਾਜਿਕ ਪ੍ਰਸ਼ਨ ਬਣ ਗਿਆ ਕਿ ਜਿਸ ਦਾ ਉੱਤਰ ਅੱਜ ਦੀ ਨਵੀਂ ਪੀੜ੍ਹੀ ਨੂੰ ਦੇਣਾ ਹੀ ਹੋਵੇਗਾ। ਆਖਿਰ ਕਿਉਂ ਆਪਣੇ ਹੀ ਮਾਂ-ਬਾਪ ਤੇ ਬਜ਼ੁਰਗ ਇੱਕ ਸਮੇਂ ਬਾਅਦ ਬੋਝ ਲੱਗਣ ਲੱਗ ਜਾਂਦੇ ਹਨ? ਕੀ ਸਿਰਫ ਇਸ ਲਈ ਕਿ ਉਹ ਅੱਜ ਦੀ ਆਧੁਨਿਕਤਾ ਦੀ ਕਸੌਟੀ ਦੇ ਖਰੇ ਨਹੀਂ ਉਤਰ ਪਾਉਂਦੇ, ਜਾਂ ਸਾਡੀ ਸੋਚ ਹੀ ਉਹਨਾਂ ਨਾਲ ਮੇਲ ਨਹੀਂ ਖਾਂਦੀ? ਅਜਿਹੇ ਤਮਾਮ ਪ੍ਰਸ਼ਨ ਹਨ ਜੋ ਸਾਡੇ ਮਨ ਵਿੱਚ ਆਉਣ ਲੱਗ ਜਾਂਦੇ ਹਨ ਕਿ ਕੀ ਉਹ ਸਾਡੇ ਨਾਲ ਅੱਜ ਦੇ ਸਮੇਂ ਦੇ ਆਧੁਨਿਕਤਾ ਨੂੰ ਪਹਿਚਾਣ ਨਹੀਂ ਪਾਉਂਦੇ, ਅੱਜ ਦੇ ਮੋਡਰਨ ਜ਼ਮਾਨੇ ਦੇ ਨਹੀਂ ਹਨ। ਉਹਨਾਂ ਦੀ ਸੋਚ ਪੁਰਾਣੀ ਹੈ, ਪਰ ਸੋਚ ਉਹਨਾਂ ਦੀ ਬਹੁਤ ਗਹਿਰੀ ਹੁੰਦੀ ਹੈ ਜੋ ਅੱਜ ਦੇ ਬੱਚੇ ਜਿਸ ਨੂੰ ਸਮਝ ਨਹੀਂ ਪਾਉਂਦੇ। ਅੱਜ ਕੱਲ੍ਹ ਬਜੁਰਗਾਂ ਦੀ ਐਸੀ ਦਯਨੀਤ ਸਥਿਤੀ ਘਰ ਦੇ ਕਿਸੇ ਕੋਨੇ ਵਿੱਚ ਇੱਕ ਥਾਂ 'ਤੇ ਬਿਠਾਏ ਜਾਂਦੇ ਹਨ।
ਕਿ ਉਹ ਆਪਣੇ ਹੀ ਕਿਸੇ।
ਕਿਸੇ ਆਏ ਗਏ ਦੇ ਸਾਹਮਣੇ ਤਾਂ ਉਹਨਾਂ ਦਾ ਬਹੁਤ ਮਾਨ ਸਨਮਾਨ ਕੀਤਾ ਜਾਂਦਾ ਹੈ, ਕਈ ਵਾਰ ਪੈਨਸ਼ਨਾਂ ਲੈਣ ਲਈ ਉਹਨਾਂ ਦਾ ਮਾਨ ਸਨਮਾਨ ਕੀਤਾ ਜਾਂਦਾ ਹੈ, ਲੇਕਿਨ ਜਦੋਂ ਉਹਨਾਂ ਦੀ ਬਿਮਾਰੀ ਅਤੇ ਉਹਨਾਂ ਦੀ ਸੇਵਾ ਦਾ ਸਮਾਂ ਆਉਂਦਾ ਹੈ ਤਾਂ ਉਹਨਾਂ ਨੂੰ ਇੱਕ ਖੂੰਜੇ ਲਾ ਕੇ ਰੱਖ ਦਿੱਤਾ ਜਾਂਦਾ ਹੈ। ਦੇਸ਼ ਵਿੱਚ ਬਜ਼ੁਰਗਾਂ ਦੀ ਆਬਾਦੀ ਵੱਧਦੀ ਜਾ ਰਹੀ ਹੈ। ਅਜਿਹੇ ਬਜ਼ੁਰਗ ਤਾਂ ਇੱਦਾਂ ਦੇ ਵੀ ਹਨ ਕੁਝ ਕਿ ਜਿਨ੍ਹਾਂ ਦੇ ਜੀਵਨ ਸਾਥੀ ਵੀ ਚਲੇ ਗਏ ਹਨ, ਇਸ ਦੇਸ਼ ਤੋਂ, ਇਸ ਦੁਨੀਆ ਤੋਂ ਚਲੇ ਗਏ ਹਨ। ਉਹਨਾਂ ਦੇ ਕੋਈ ਉਹਨਾਂ ਦਾ ਸਹਾਰਾ ਸਿਰਫ ਉਹਨਾਂ ਦੇ ਬੱਚੇ, ਉਹ ਵੀ ਉਹਨਾਂ ਤੋਂ ਦੂਰ ਹੋ ਰਹੇ ਹਨ। ਕੋਈ ਆਪਣਾ ਦੇਸ਼ ਛੱਡ ਕੇ ਚਲਾ ਜਾਂਦਾ ਅਤੇ ਕੋਈ ਇੱਕ ਘਰ 'ਚ ਹੁੰਦੇ ਹੋਏ ਵੀ ਉਹਨਾਂ ਤੋਂ ਦੂਰ ਹੋ ਜਾਂਦੇ ਹਨ। ਉਹਨਾਂ ਨੂੰ ਇਕੱਲੇ ਰਹਿਣ ਦਾ ਕਾਰਨ ਹੀ ਇਹੀ ਹੈ। ਅਜਿਹੇ ਲੋਕਾਂ ਦੀ ਸੰਖਿਆ ਡੇਢ ਕਰੋੜ ਦੇ ਆਸ-ਪਾਸ ਹੋ ਗਈ ਹੈ। ਇਕੱਲਾਪਣ ਉਹਨਾਂ ਦੀ ਸਭ ਤੋਂ ਵੱਡੀ ਸਮੱਸਿਆ ਹੈ ਕਿ ਇਹ ਗੱਲ ਕਾਫੀ ਸਾਹਮਣੇ ਮਾਮਲੇ ਆ ਰਹੇ ਹਨ ਕਿ ਕਈ ਲੋਕ ਤਾਂ ਪੈਨਸ਼ਨਾਂ ਪਿੱਛੇ ਆਪਣੇ ਬਜ਼ੁਰਗ ਮਾਂ ਪਿਓ, ਜਿਨ੍ਹਾਂ ਵਿੱਚੋਂ ਕਿਸੇ ਦੀ ਮੌਤ ਵੀ ਹੋ ਜਾਵੇ ਨਾ, ਉਹਨਾਂ ਨੂੰ ਫਰੀਜ਼ਰਾਂ ਵਿੱਚ ਬੰਦ ਰੱਖਦੇ ਹਨ ਅਤੇ ਕਿੰਨੇ ਕਿੰਨੇ ਸਾਲ ਪੈਨਸ਼ਨਾਂ ਲੈਂਦੇ ਹਨ। ਇਹ ਮਾਮਲਾ ਸਾਡੇ ਸਾਹਮਣੇ ਕੁਝ ਸਮੇਂ ਪਹਿਲਾਂ ਵੀ ਆਇਆ ਸੀ ਅਤੇ ਜਦੋਂ ਇਹ ਗੱਲ ਦਾ ਪਤਾ ਚੱਲਿਆ ਕਿ ਉਹਨਾਂ ਨੇ ਆਪਣੇ ਹੀ ਮਾਂ ਬਾਪ ਨੂੰ ਮਰਨ ਤੋਂ ਬਾਅਦ ਵੀ ਪੈਨਸ਼ਨ ਪਿੱਛੇ ਜ਼ਿੰਦਾ ਰੱਖਿਆ, ਤਾਂ ਉਹਨਾਂ ਦੀ ਕਾਨੂੰਨ ਨੇ ਬਹੁਤ ਹੀ ਹੱਥਕੰਡੇ ਅਪਣਾਏ। ਅਜਿਹੇ ਲੋਕ ਵੀ ਦੇਖਣ ਨੂੰ ਮਿਲੇ ਹਨ। ਅਜਿਹੀ ਇੱਕ ਆਪਾਂ ਆਪਣੇ ਮਾਂ ਬਾਪ ਨੂੰ ਨਹੀਂ ਇਹੋ ਜਿਹਾ ਕਰ ਸਕਦੇ, ਪਰ ਕੁਝ ਲੋਕ ਅਜਿਹੇ ਵੀ ਹਨ ਜਿਨ੍ਹਾਂ ਨੇ ਆਪਣੇ ਮਾਂ ਬਾਪ ਦੀ ਬਜ਼ੁਰਗੀ ਦੀ ਸਥਿਤੀ ਦੇ ਵਿੱਚ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਮਾਰਿਆ ਕੁੱਟਿਆ ਹੁੰਦਾ। ਪਰ ਕੀ ਇਹ ਉਹਨਾਂ ਲਈ ਸਹੀ ਹੈ? ਇਹ ਜੋ ਲੋਕ ਆਪਣੇ ਹੀ ਮਾਂ ਬਾਪ ਨੂੰ ਮਾਰਦੇ ਕੁੱਟਦੇ ਹਨ, ਕੀ ਇਹ ਜਾਣਦੇ ਹਨ ਕਿ ਇਹ ਆਪਣੇ ਲਈ ਆਪਣਾ ਆਉਣ ਵਾਲਾ ਸਮਾਂ ਖੁਦ ਤਿਆਰ ਕਰ ਰਹੇ ਹਨ? ਕੀ ਉਹਨਾਂ ਨੂੰ ਪਤਾ ਕਿ ਉਹਨਾਂ ਦੇ ਬੱਚੇ ਵੀ ਇਹੀ ਸਿੱਖ ਰਹੇ ਹਨ? ਇੱਕ ਗੁਬਾਰੇ ਵੇਚਣ ਵਾਲਾ ਇਨਸਾਨ ਆਪਣੇ ਬੱਚਿਆਂ ਦੀ ਰੋਜ਼ੀ ਰੋਟੀ ਲਈ ਆਪਣੇ ਸਾਹ ਤੱਕ ਗਿਰਵੀ ਰੱਖ ਦਿੰਦਾ ਹੈ, ਵੇਚ ਦਿੰਦਾ ਹੈ। ਪਰ ਅਜਿਹਾ ਇਨਸਾਨ ਜਦੋਂ ਕੋਈ ਬਜ਼ੁਰਗ ਹੁੰਦਾ ਹੈ, ਤਾਂ ਜਦੋਂ ਉਸਦੀ ਸੇਵਾ ਦਾ ਸਮਾਂ ਆਉਂਦਾ ਹੈ, ਉਸਨੂੰ ਸੇਵਾ ਦੇ ਬਦਲੇ ਜੇ ਉਸਨੂੰ ਅਪਮਾਨ ਮਿਲੇ ਤਾਂ ਕਿਹੋ ਜਿਹਾ ਆਪਾਂ ਮਾਮਲਾ ਸਾਹਮਣੇ ਆਉਂਦਾ ਸਾਨੂੰ ਦਿਖੇਗਾ।
ਇਹ ਤਾਂ ਸਿਰਫ ਚੰਦ ਉਦਾਹਰਨ ਸਨ ਕਿ ਜੋ ਸਮਾਜ ਵਿੱਚ ਬਜ਼ੁਰਗਾਂ ਦੇ ਪ੍ਰਤੀ ਤੇਜ਼ੀ ਨਾਲ ਬਦਲਦੀ ਸੋਚ ਦੀ ਕਹਾਣੀ ਬਿਆਨ ਕਰਦੇ ਹਨ, ਤੇ ਇੱਦਾਂ ਹੀ ਤਮਾਮ ਅਜਿਹੇ ਕਿੱਸੇ ਸਾਡੇ ਆਸ-ਪਾਸ ਬਿਖਰੇ ਪਏ ਹਨ, ਕਿੰਨਾ ਤਾਂ ਅਜਿਹੇ ਵੀ ਹਨ ਜਿਨ੍ਹਾਂ ਉੱਤੇ ਚਾਨਣਾ ਨਹੀਂ ਪਿਆ ਤੇ ਕੁਝ ਤਾਂ ਸਾਡੀ ਅੱਖਾਂ ਦੇ ਸਾਹਮਣੇ ਵਾਪਰਦੇ ਹਨ। ਅਜਿਹੇ ਮਾਮਲੇ ਦਿਨ ਪ੍ਰਤੀ ਦਿਨ ਵੱਧਦੇ ਜਾ ਰਹੇ ਹਨ ਤੇ ਘਰੇਲੂ ਹਿੰਸਾ, ਵਿਚਾਰਿਕ ਮਤਭੇਦ ਅਤੇ ਫਿਰ ਸੰਪਤੀ ਵਿਵਾਦ ਨੂੰ ਧਿਆਨ ਵਿੱਚ ਰੱਖਦੇ ਹੋਏ ਦੇਸ਼ ਦੇ ਸਰਵਉੱਚ ਨਿਆਂਇਆਲਿਆ ਨੇ ਅਜਿਹੇ ਕਈ ਫੈਸਲੇ, ਕਈ ਕਦਮ ਚੁੱਕੇ ਹਨ ਜੋ ਕਿ ਬਜ਼ੁਰਗਾਂ ਦੇ ਹੱਕ ਵਿੱਚ ਹਨ, ਉਹਨਾਂ ਦੇ ਹਿੱਤ ਵਿੱਚ ਹਨ। ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਅੱਜ ਕੱਲ੍ਹ ਇਸ ਭੱਜ ਦੌੜ ਵਾਲੀ ਜ਼ਿੰਦਗੀ ਵਿੱਚ ਲੋਕ ਕਿਉਂ ਆਪਣੇ ਹੀ ਰਿਸ਼ਤਿਆਂ ਦਾ ਆਪਣੇ ਹੱਥੋਂ ਘਾਣ ਕਰਦੇ ਜਾ ਰਹੇ ਹਨ, ਆਪਣੇ ਹੀ ਰਿਸ਼ਤਿਆਂ ਦਾ ਖੂਨ ਕਰਦੇ ਜਾ ਰਹੇ ਹਨ, ਉਹਨਾਂ ਦੀ ਅਹਿਮੀਅਤ ਨੂੰ ਖੋਂਦੇ ਜਾ ਰਹੇ ਹਨ ਅਤੇ ਚੰਦ ਰੁਪਇਆਂ ਦੇ ਲਾਲਚ ਵਿੱਚ ਆਪਣੇ ਹੀ ਮਾਤਾ ਪਿਤਾ ਦੀ ਜਾਨ ਦੇ ਦੁਸ਼ਮਣ ਬਣਦੇ ਜਾ ਰਹੇ ਹਨ। ਕੀ ਆਪ ਜੀ ਦੇ ਕੋਲ ਇਸ ਦੇ ਪ੍ਰਤੀ ਕੋਈ ਜਵਾਬ ਹੈ? ਜੇ ਤੁਹਾਨੂੰ ਇਹ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਕੀ ਪਤਾ ਕਿਸੇ ਬਜ਼ੁਰਗ ਦੀ ਮਦਦ ਹੋ ਜਾਵੇ, ਕਿਸੇ ਦਾ ਇਕੱਲਾਪਨ ਇਸ ਵੀਡੀਓ ਨੂੰ ਦੇਖਦੇ ਹੋਏ ਦੂਰ ਹੋ ਜਾਵੇ, ਕਿਸੇ ਦੇ ਮਨ ਦੀਆਂ ਭਾਵਨਾ ਇਸ ਨਾਲ ਜੁੜੀਆਂ ਹੋਣ। ਤੇ ਅਜਿਹੀ ਵੀਡੀਓ ਨੂੰ ਦੇਖਣ ਦੇ ਲਈ ਸਾਡੇ ਨਾਲ ਬਣੇ ਰਹੀਓ। ਤੁਹਾਡਾ ਆਪਣਾ ਚੈਨਲ ਮੋਟੀਵੇਸ਼ਨਲ ਕੀ ਛੇ ਸੌ ਇਕਸਠ।